ਅਸੀਂ ਇੱਕ ਦੂਜੇ ਦੀ ਨਿੰਦਿਆ ਕਰਨੀ ਸ਼ੁਰੂ ਕਰ ਦਿੰਦੇ ਆਂ ਕਿਸੇ ਕੋਲੋਂ ਕਿਸੇ ਦੀ ਗੱਲ ਸੁਣ ਕੇ, ਅਸਲੀਅਤ ਦਾ ਪਤਾ ਹੀ ਨਹੀਂ ਹੁੰਦਾ। ਉਹਨੂੰ ਮਹਾਰਾਜ ਜੀ ਸੁਘੜ ਨਹੀਂ ਕਹਿੰਦੇ, ਸਿਆਣਾ ਨਹੀਂ ਕਹਿੰਦੇ। ਸਿਆਣਾ ਉਹ ਹੈ ਜਿਹੜਾ ਕਿਸੇ ਦੇ ਰੂਬਰੂ ਹੋਵੇ, ਜਿਹੜਾ ਕਿਸੇ ਨਾਲ ਗੱਲਬਾਤ ਕਰੇ, ਜਿਹੜਾ ਕਿਸੇ ਨਾਲ ਮਿਲੇ, ਜਿਹੜਾ ਕਿਸੇ ਨਾਲ ਵਰਤੇ, ਜਿਹੜਾ ਕਿਸੇ ਦੇ ਸੁਭਾਅ ਦੇ ਨਾਲ ਸੁਭਾਅ ਸਾਂਝਾ ਕਰੇ। ਕਿਸੇ ਬਾਰੇ ਮੈਨੂੰ ਕੋਈ ਕਹੀ ਜਾਵੇ ਉਹ ਬੰਦਾ ਭੈੜਾ, ਖਰਾ ਨਹੀਂ, ਮੈਂ ਕਹਾਂਗਾ, ਅੱਛਾ ਜੀ, ਚਲੋ ਠੀਕ ਹੈ। ਫਿਰ ਮੇਰਾ ਦਿਮਾਗ ਥੋੜ੍ਹਾ ਆਪਣਾ ਹੋਇਆ, ਫਿਰ ਤੇ ਮੈਂ ਉਹਦਾ ਦਿਮਾਗ ਦੇ ਨਾਲ ਹੀ ਵਰਤਿਆ। ਮੈਂ ਕਿਉਂ ਵੀ ਕਿਸੇ ਕਹਿਣ ਤੇ ਯਕੀਨ ਕਰਾਂ? ਜਿਸ ਬੰਦੇ ਬਾਰੇ ਕੋਈ ਮੈਨੂੰ ਇਨਫੋਰਮੇਸ਼ਨ ਦੇ ਰਿਹਾ, ਹੋ ਸਕਦਾ ਵੀ ਉਹਦੀਆਂ ਗਲਤ ਆਦਤਾਂ ਕਰਕੇ ਉਹਦੇ ਨਾਲੋਂ ਚੰਗਾ ਨਾ ਹੋਵੇ, ਮੇਰੇ ਨਾਲ ਚੰਗਾ ਹੋਵੇ। ਧਿਆਨ ਦੇਣਾ, ਹੋ ਸਕਦਾ ਜਿਹੜੇ ਬੰਦੇ ਦੀ ਬੁਰਾਈ ਤੁਸੀਂ ਸੁਣ ਰਹੇ ਹੋ, ਉਹ ਜਿਹੜਾ ਬੰਦਾ ਸੁਣਾ ਰਿਹਾ, ਉਹ ਖੁਦ ਚੰਗਾ ਨਾ ਹੋਵੇ, ਉਹਦਾ ਸੁਭਾਅ ਚੰਗਾ ਨਾ, ਇਸ ਕਰਕੇ ਉਹ ਉਹਨੂੰ ਕਹਿ ਰਿਹਾ ਉਹ ਚੰਗਾ ਨਹੀਂ। ਤੇ ਹੋ ਸਕਦਾ ਉਹ ਬੰਦਾ ਸਾਡੇ ਨਾਲ ਰੱਬ ਵਾਂਗੂ ਹੋਵੇ। ਇਸ ਕਰਕੇ ਹਮੇਸ਼ਾ ਰੂਬਰੂ ਹੋ ਕੇ ਹੀ ਪਤਾ ਲੱਗਦਾ ਕਿ ਉਹ ਇਨਸਾਨ ਕੈਸਾ। ਸਿਆਣੇ ਕਹਿੰਦੇ ਨਹੀਂ, ਰਾਹ ਪਿਆ ਜਾਣੀਐ ਜਾਂ ਵਾਹ ਪਿਆ ਜਾਣੀਐ, ਜਦ ਵਾਹ ਹੀ ਨਹੀਂ ਪਿਆ ਤੇ ਸਾਨੂੰ ਰਾਹ ਦਾ ਕੀ ਪਤਾ? ਇਸ ਕਰਕੇ ਜਦੋਂ ਕਿਸੇ ਨਾਲ ਵਰਤੋ, ਕਿਸੇ ਦੇ ਕੋਲ ਬੈਠੋ, ਕਿਸੇ ਨਾਲ ਲੈਣ ਦੇਣ ਕਰੋ, ਪਤਾ ਤੇ ਫੇਰ ਹੀ ਲੱਗਦਾ, ਉੱਦਾਂ ਨਹੀਂ ਪਤਾ ਲੱਗਦਾ। ਸੁਣੀ ਸੁਣਾਈ ਗੱਲ ਤੇ ਚੱਲਣਾ ਮੂਰਖਤਾ ਹੈ, ਇਨਸਾਨੀਅਤ ਨਹੀਂ। ਰਤਨ।